ਸਾਰੀ ਦੁਨੀਆ ਦੇ ਰਹਿਬਰੀ ਪੁਰਸ਼ਾਂ ਨੇ Parmatma ਨਾਲ ਜੁੜਨ ਦਾ ਇੱਕ ਹੀ ਵਸੀਲਾ ਦੱਸਿਆ ਹੈ, ਉਸ ਨੂੰ ਚੇਤੇ ਕਰਨਾ, ਉਸ ਨੂੰ ਯਾਦ ਕਰਨਾ, ਉਸ ਦਾ ਸਿਮਰਨ ਕਰਨਾ, ਜਪ ਕਰਨਾ, ਉਸ ਨੂੰ ਚੇਤੇ ਕਰਨਾ ਹੈ। ਪਰ ਚਿੱਤ ਦੀ ਇੱਕ ਆਦਤ ਹੈ ਕਿ ਮਨ ਜਿਸ ਨੂੰ ਆਪਣਾ ਮੰਨ ਲਵੇ ਉਸ ਨੂੰ ਚੇਤੇ ਕਰਦਾ ਹੈ ਅਤੇ ਜਿਸ ਨੂੰ ਬੇਗਾਨਾ ਮੰਨ ਲਵੇ ਉਹ ਭੁੱਲ ਜਾਂਦਾ ਹੈ। ਆਪਣਾ ਪਰਿਵਾਰ ਚੇਤੇ ਆਉਂਦਾ ਹੈ, ਆਪਣੇ ਪਦਾਰਥ ਚੇਤੇ ਆਉਂਦੇ ਹਨ, ਆਪਣੇ ਹੀ ਦੁਸ਼ਮਣ ਚੇਤੇ ਰਹਿੰਦੇ ਹਨ, ਆਪਣੇ ਹੀ ਗਮ ਚੇਤੇ ਆਉਂਦੇ ਹਨ, ਦੂਜਿਆਂ ਦੇ ਨਹੀਂ। ਕਥਾ ਕੀਰਤਨ ਸੁਣਦਿਆਂ ਜੇਕਰ Parmatma ਆਪਣਾ ਪ੍ਰਤੀਤ ਹੋਵੇ ਤਾਂ ਜਿਵੇਂ ਪਰਿਵਾਰ ਸਾਡੇ ਮਨ ਦਾ ਇੱਕ ਹਿੱਸਾ ਹੈ, ਨਿਰੰਕਾਰ ਵੀ ਸਾਡੇ ਮਨ ਦਾ ਹਿੱਸਾ ਬਣ ਜਾਏਗਾ। ਪਰ ਮਨ ਦਾ ਹਿੱਸਾ Parmatma ਨਹੀਂ ਹੈ, ਕਿਉਂਕਿ Parmatma ਨੂੰ ਮਨ ਨੇ ਬੇਗਾਨਾ ਮੰਨ ਰੱਖਿਆ। ਸਭ ਕੁਝ ਆਪਣਾ, ਇੱਕ ਰਾਮ ਪਰਾਇਆ। ਤੇ ਜਦ ਹੈ ਹੀ ਪਰਾਇਆ ਤਾਂ ਚੇਤੇ ਕਿੱਥੋਂ ਆਵੇ? ਤੇ ਸੰਬੰਧ ਜੁੜਦੇ ਹਨ ਚੇਤੇ ਕਰਨ ਨਾਲ। ਮੇਰੀ ਜੇਬ ਵਿੱਚ ਹੀਰਾ ਹੋਵੇ ਪਰ ਮੇਰੇ ਚੇਤੇ ਵਿੱਚ ਨਾ ਹੋਵੇ ਤਾਂ ਜਿੰਨੀ ਦੇਰ ਤੱਕ ਯਾਦ ਨਹੀਂ ਆਉਂਦਾ ਉਤਨੀ ਦੇਰ ਤੱਕ ਤਾਂ ਸੰਬੰਧ ਟੁੱਟੇ ਹੋਏ ਹਨ। ਇੱਕ ਤਰਕ ਖੜ੍ਹੀ ਹੋ ਸਕਦੀ ਹੈ ਕਿ ਕੀ Parmatma ਦੇ ਚੇਤੇ ਵਿੱਚ ਅਸੀਂ ਹੈਗੇ ਹਾਂ? ਇਤਨੇ ਸਾਰੇ ਜੀਵ, ਪਸ਼ੂ, ਪੰਛੀ ਅਤੇ ਹੋਰ ਲੰਬਾ ਚੌੜਾ ਪਸਾਰਾ, ਕੁਝ ਤਾਂ ਉਸਦੇ ਚੇਤੇ ਵਿੱਚੋਂ ਵੀ ਨਿਕਲ ਗਿਆ ਹੋਵੇਗਾ। ਨਿੱਕਾ ਜਿਹਾ ਸਾਡਾ ਘਰ ਹੁੰਦਾ ਹੈ ਤੇ ਕੋਈ ਮਨੁੱਖ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਘਰ ਦੀ ਹਰ ਚੀਜ਼ ਮੈਨੂੰ ਯਾਦ ਹੈ। ਬਹੁਤ ਕੁਝ ਐਸਾ ਹੁੰਦਾ ਹੈ ਜੋ ਯਾਦ ਵਿੱਚ ਨਹੀਂ ਹੁੰਦਾ। ਇਹ ਤਾਂ ਕਦੀ ਕਦਾਈ ਜਦ ਬੰਦਾ ਆਪਣੇ ਘਰ ਦੀ ਸਫਾਈ ਕਰਦਾ ਜਾਂ ਵਿਸ਼ੇਸ਼ ਤੌਰ 'ਤੇ ਪੜਚੋਲ ਕਰਦਾ ਤਾਂ ਹੀ ਕਹਿੰਦਾ, ਲੈ ਇਹ ਚੀਜ਼ ਤਾਂ ਘਰ ਹੀ ਪਈ ਸੀ, ਆਪਣੇ ਤਾਂ ਚੇਤੇ ਵਿੱਚ ਨਹੀਂ ਸੀ। ਘਰ ਦੀਆਂ ਸਾਰੀਆਂ ਚੀਜ਼ਾਂ ਸਾਡੇ ਚੇਤੇ ਵਿੱਚ ਨਹੀਂ ਹਨ ਤੇ ਕਰੋੜਾਂ ਬ੍ਰਹਿਮੰਡ ਹਨ, ਜੀਵ ਜੰਤੂਆਂ ਦੀ ਤੇ ਗਿਣਤੀ ਨਹੀਂ, ਲੰਬਾ ਪਸਾਰਾ ਹੈ। ਕੋਈ ਤਾਂ Parmatma ਦੇ ਚੇਤੇ ਵਿੱਚੋਂ ਵੀ ਨਿਕਲ ਗਿਆ ਹੋਵੇਗਾ। ਕੋਈ ਕੀੜਾ, ਕੋਈ ਮਕੌੜਾ, ਕੋਈ ਪੰਛੀ, ਕੋਈ ਪਸ਼ੂ, ਕੋਈ ਬਿਰਛ, ਕੋਈ ਪਹਾੜ, ਕੋਈ ਫੁੱਲ, ਕੋਈ ਮਨੁੱਖ, ਆਖਰ ਕਿਸੇ ਨੂੰ ਤਾਂ ਉਹ ਭੁੱਲ ਗਿਆ ਹੋਵੇਗਾ। ਧੰਨ ਗੁਰੂ ਨਾਨਕ ਦੇਵ ਜੀ ਦੇ ਬੋਲ ਨੇ ਜੋ ਤੁਸੀਂ ਆਸਾ ਦੀ ਵਾਰ ਵਿੱਚ ਸਰਵਣ ਕਰਦੇ ਹੋ। ਚੇਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏ ਦਾ। ਸਭ ਕੁਝ ਉਸਦੇ ਚੇਤੇ ਵਿੱਚ ਹੈ।
ਤੇ ਸਭ ਕੁਝ ਉਹਦੀ ਨਿਗਾਹ ਦੇ ਥੱਲੇ ਹੈ। ਰੌਂਗਟੇ ਖੜ੍ਹੇ ਹੋ ਜਾਣਗੇ ਜੇ ਇਤਨਾ ਅਹਿਸਾਸ ਹੋ ਜਾਵੇ ਕਿ ਅਸੀਂ ਉਸਦੇ ਚੇਤੇ ਵਿੱਚ ਹਾਂ, ਸਾਡੇ ਚੇਤੇ ਵਿੱਚ ਉਹ ਨਹੀਂ ਹੈ। ਉਸ ਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ, ਸਾਡੀ ਤਰਫੋਂ ਉਸ ਨਾਲ ਰਿਸ਼ਤਾ ਟੁੱਟਿਆ ਹੋਇਆ। ਮੈਨੂੰ ਇਸ ਸੰਬੰਧੀ ਇੱਕ ਵਿਦਿਆਲੇ ਦੀ ਗੱਲ ਯਾਦ ਆ ਗਈ ਜਿੱਥੇ ਇਸਲਾਮੀ ਤਾਲੀਮ ਦਿੱਤੀ ਜਾਂਦੀ ਸੀ ਤਹਿਰਾਨ ਵਿੱਚ। ਜਿਹੜਾ ਉੱਥੋਂ ਦਾ ਮੁੱਖ ਅਧਿਆਪਕ ਸੀ, ਉਸ ਦਾ ਇੱਕ ਤਕੀਆ ਕਲਾਮ ਸੀ। ਉਹ ਜਿਉਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰਦਾ ਸੀ ਤਾਂ ਪਹਿਲੇ ਬੋਲ ਉਸ ਦੀ ਜ਼ੁਬਾਨ ਤੋਂ ਇਹੀ ਨਿਕਲਦੇ ਸਨ ਕਿ ਖੁਦਾ ਵੇਖ ਰਿਹਾ, ਖੁਦਾ ਵਿਆਪਕ ਹੈ। ਫਿਰ ਉਹ ਪੜ੍ਹਾਈ ਸ਼ੁਰੂ ਕਰਦਾ ਸੀ। ਬੱਚਿਆਂ ਨੂੰ ਵੀ ਪਤਾ ਚੱਲ ਗਿਆ ਸੀ ਕਿ ਪਹਿਲੇ ਬੋਲ ਤਾਂ ਇਹੀ ਨਿਕਲਣਗੇ। ਇੱਕ ਦਿਨ ਅਜੀਬ ਹਾਦਸਾ ਹੋਇਆ। ਇਹ ਅਧਿਆਪਕ ਜਦ ਬੱਚਿਆਂ ਦੇ ਸਾਹਮਣੇ ਆਇਆ ਤਾਂ ਇਸਨੇ ਆਉਂਦਿਆਂ ਹੀ ਬੱਚਿਆਂ ਤੇ ਪ੍ਰਸ਼ਨ ਕੀਤਾ ਅਤੇ ਹਰ ਰੋਜ਼ ਦਾ ਜੋ ਤਕੀਆ ਕਲਾਮ ਸੀ ਉਸ ਦੀ ਵਰਤੋਂ ਨਹੀਂ ਕੀਤੀ। ਉਸਨੇ ਆਖਿਆ, ਬੱਚਿਓ, ਇਹ ਦੱਸੋ ਕਿ ਖੁਦਾ ਕਿਹੜੀ ਥਾਂ ਤੇ ਨਹੀਂ ਹੈ? ਦੰਗ ਰਹਿ ਗਏ ਸਾਰੇ ਬੱਚੇ। ਹੱਦ ਹੋ ਗਈ, ਰੋਜ਼ ਸਾਨੂੰ ਪੜ੍ਹਾਉਂਦਾ ਸੀ ਕਿ ਖੁਦਾ ਵਿਆਪਕ ਹੈ, ਹਰ ਥਾਂ ਤੇ ਮੌਜੂਦ ਹੈ, ਤੇ ਅੱਜ ਪ੍ਰਸ਼ਨ ਕਰਦਾ ਹੈ ਕਿ ਦੱਸੋ ਖੁਦਾ ਕਿਹੜੀ ਥਾਂ ਤੇ ਨਹੀਂ ਹੈ? ਸਭ ਬੱਚੇ ਚੁੱਪ, ਪਰ ਇੱਕ ਬੱਚੇ ਨੇ ਹਿੰਮਤ ਕੀਤੀ, ਖੜ੍ਹਾ ਹੋ ਗਿਆ ਤੇ ਕਹਿੰਦਾ, ਉਸਤਾਦ ਜੀ, ਜੇ ਇਜਾਜ਼ਤ ਹੋਵੇ ਤਾਂ ਮੈਂ ਜਵਾਬ ਦਿਆਂ। ਹੈਰਾਨਗੀ ਹੋ ਗਈ ਉਸ ਉਸਤਾਦ ਨੂੰ ਵੀ ਕਿ ਮੈਂ ਤਾਂ ਸਵਾਲ ਹੀ ਗਲਤ ਕੀਤਾ ਤੇ ਇਹ ਕਮਬਖਤ ਜਵਾਬ ਦੇਣ ਨੂੰ ਤਿਆਰ ਹੋ ਗਿਆ ਤੇ ਜਵਾਬ ਵੀ ਗਲਤ ਹੋਵੇਗਾ। ਇਹ ਬੱਚਾ ਗਲਤ ਹੈ, ਨਾਦਾਨ ਹੈ। ਅੱਛਾ ਦੱਸ, ਖੁਦਾ ਕਿਹੜੀ ਥਾਂ ਤੇ ਨਹੀਂ ਹੈ? ਬੱਚਾ ਕਹਿੰਦਾ ਹੈ, ਉਸਤਾਦ ਜੀ, ਖੁਦਾ ਤਾਂ ਵਿਆਪਕ ਹੈ ਤੇ ਖੁਦਾ ਵੇਖ ਵੀ ਰਿਹਾ ਹੈ। ਖੁਦਾ ਇੱਕ ਥਾਂ ਤੇ ਨਹੀਂ ਹੈ, ਬਾਕੀ ਸਭ ਥਾਂ ਤੇ ਹੈ। ਦੱਸ ਕਿੱਥੇ ਨਹੀਂ ਹੈ? ਮਨੁੱਖ ਦੇ ਚੇਤੇ ਦੇ ਵਿੱਚ, ਮਨੁੱਖ ਦੀ ਸਮਝ ਦੇ ਵਿੱਚ ਨਹੀਂ ਹੈ, ਬਾਕੀ ਸਭ ਥਾਵਾਂ ਤੇ ਹੈ। ਅੱਖਾਂ ਵਿੱਚ ਉਹੀ ਹੈ, ਰਸਨਾ ਵਿੱਚ ਉਹੀ ਹੈ, ਹੱਥਾਂ ਤੇ ਪੈਰਾਂ ਵਿੱਚ ਵੀ ਉਹੀ ਹੈ, ਪਰ ਯਾਦ ਵਿੱਚ ਨਹੀਂ ਹੈ। ਹੁਣ ਇਤਿਹਾਸ ਕਹਿੰਦਾ ਹੈ ਕਿ ਉਹ ਉਸਤਾਦ ਬੱਚੇ ਦੇ ਪੈਰੀਂ ਪੈ ਗਿਆ, ਕਹਿੰਦਾ, ਮੈਂ ਤਾਂ ਸਮਝਿਆ ਸੀ ਕਿ ਮੇਰਾ ਸਵਾਲ ਹੀ ਗਲਤ ਹੈ, ਪਰ ਤੇਰੇ ਜਵਾਬ ਨੇ ਮੈਨੂੰ ਗਲਤ ਸਾਬਤ ਕਰ ਦਿੱਤਾ। ਤੂੰ ਸਹੀ ਹੈ, ਵਾਕਿਆ ਹੀ ਇੱਕ ਥਾਂ ਤੇ Parmatma ਨਹੀਂ ਹੈ। ਰੋਮ ਰੋਮ ਵਿੱਚ ਹੀ ਉਹ ਹੈ, ਜ਼ਰਰੇ ਜ਼ਰਰੇ ਵਿੱਚ ਹੀ ਉਹ ਹੈ, ਪਰ ਮਨੁੱਖ ਦੀ ਯਾਦ ਦੇ ਵਿੱਚ, ਚੇਤੇ ਦੇ ਵਿੱਚ ਨਹੀਂ ਹੈ। ਯਾਦ ਕਰਨ ਦਾ ਤਰੀਕਾ ਧੰਨ ਗੁਰੂ ਨਾਨਕ ਦੇਵ ਜੀ ਨੇ ਦੱਸਿਆ। ਜਪ ਤੇ ਜਪ ਕਿਵੇਂ ਕਰੀਏ?
ਗੁਰੂ ਨਾਨਕ ਦੇਵ ਜੀ ਮਹਾਰਾਜ ਢੰਗ ਵੀ ਦੱਸਦੇ ਹਨ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਇੰਜ ਕਰੋ, ਗਾਵੋ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਫਿਰ ਸੁਣੀਐ, ਫਿਰ ਸੁਣੋ, ਸਾਰੇ ਦੁੱਖ ਨਾਸ ਹੋ ਜਾਣਗੇ। ਔਖਾ ਕੰਮ ਹੈ, ਇੱਕ ਮਿੰਟ ਵੀ ਨਹੀਂ ਕਰ ਸਕੋਗੇ। ਜਿਸ ਢੰਗ ਨਾਲ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਰਸਨਾ ਗਾਇਨ ਕਰੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਕੰਨ ਸੁਣਨ ਤੇ ਮਨ ਵਿੱਚ ਭਾਵਨਾ ਵੀ ਹੋਵੇ, ਮਨ ਰਖੀਐ ਭਾਉ। ਭਾਉ ਸ਼ਬਦ ਦੋ ਅਵਸਥਾਵਾਂ ਦੇ ਮੇਲ ਤੋਂ ਬਣਦਾ ਹੈ, ਭਰੋਸਾ ਤੇ ਪ੍ਰੇਮ ਬਣ ਜਾਂਦਾ ਹੈ ਭਾਵਨਾ। ਭਾਵਨਾ ਵਿੱਚ ਭਰੋਸਾ ਵੀ ਹੁੰਦਾ ਹੈ ਤੇ ਪ੍ਰੇਮ ਵੀ ਹੁੰਦਾ ਹੈ। ਐਸਾ ਹੁੰਦਾ ਹੈ ਕਿ ਕਿਸੇ ਤੇ ਆਪਾਂ ਭਰੋਸਾ ਤਾਂ ਰੱਖਦੇ ਹਾਂ, ਕਹਿ ਦਿੰਦੇ ਹਾਂ ਹਾਂ ਕਿ ਕਾਬਿਲੇ ਇਤਬਾਰ ਬੰਦਾ ਹੈ, ਪਰ ਉਸ ਨਾਲ ਪ੍ਰੇਮ ਨਹੀਂ ਹੈ। ਪਰ ਕਿਸੇ ਨਾਲ ਪ੍ਰੇਮ ਤਾਂ ਹੁੰਦਾ ਹੈ ਪਰ ਭਰੋਸਾ ਨਹੀਂ ਹੁੰਦਾ। ਆਪਣੇ ਬੱਚੇ ਨਾਲ ਬੜਾ ਪ੍ਰੇਮ ਹੈ, ਉਹ ਪਿੱਠ ਨੂੰ ਵੀ ਹੱਥ ਲਾਏ ਤਾਂ ਛਾਤੀ ਠਰਦੀ ਹੈ, ਪਰ ਉਸ ਦੀ ਹਰ ਗੱਲ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਜੇ ਨਾਦਾਨ ਹੈ, ਬੱਚਾ ਹੈ। ਪ੍ਰੇਮ ਬੜਾ ਹੈ ਪਰ ਭਰੋਸਾ ਨਹੀਂ। ਪਰ ਕਿਸੇ ਤੇ ਭਰੋਸਾ ਬੜਾ ਹੈ ਪਰ ਪ੍ਰੇਮ ਨਹੀਂ। ਪਰੰਤੂ ਉਸ ਉੱਤੇ ਭਰੋਸਾ ਵੀ ਹੋਵੇ ਤੇ ਪ੍ਰੇਮ ਵੀ ਹੋਵੇ, ਉਸ ਨੂੰ ਕਹਿੰਦੇ ਹਨ ਭਾਵਨਾ। ਸਾਹਿਬ ਕਹਿੰਦੇ ਹਨ, ਗਾਵੀਐ ਸੁਣੀਐ ਮਨ ਰਖੀਐ ਭਾਉ। ਜ਼ੁਬਾਨ ਨਾਲ ਗਾ ਤੇ ਧਿਆਨ ਦੇ ਕੇ ਸੁਣ, ਮਨ ਵਿੱਚ ਭਾਵਨਾ ਹੋਵੇ। ਇਹੀ ਢੰਗ ਦੱਸਿਆ। ਹੁਣ ਤੁਸੀਂ ਆਖੋਗੇ ਕਿ ਧਿਆਨ ਕਿਸ ਦੇ ਨਾਲ ਜੋੜੀਏ? ਮੈਂ ਅਰਜ਼ ਕਰਾਂ ਕਿ ਸੁਣਨਾ ਹੀ ਧਿਆਨ ਜੋੜਨਾ ਹੈ ਅਤੇ ਬਿਨਾਂ ਧਿਆਨ ਜੋੜੇ ਤੋਂ ਸੁਣ ਨਹੀਂ ਸਕੋਗੇ। ਇੱਕ ਬੰਦਾ ਉੱਚੀ ਉੱਚੀ ਬੋਲ ਰਿਹਾ, ਦੂਸਰਾ ਸੁਣ ਰਿਹਾ ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ ਹੈ ਕਿ ਮਿੱਤਰਾ, ਇਹ ਗੱਲ ਫੇਰ ਆਖ, ਮੈਂ ਸੁਣੀ ਨਹੀਂ। ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਤੇ ਹੋਰ ਚਲਾ ਗਿਆ ਸੀ। ਤੇ ਸੁਣਨਾ ਤਾਂ ਧਿਆਨ ਨਹੀਂ ਹੈ, ਇਕੱਲੇ ਕੰਨਾਂ ਨੇ ਥੋੜ੍ਹੀ ਸੁਣਨਾ। ਧਿਆਨ ਕਰਕੇ ਹੀ ਕੰਨ ਸੁਣ ਸਕਦੇ ਹਨ, ਨਹੀਂ ਤੇ ਨਹੀਂ। ਗੁਰਮਤਿ ਦੀ ਸਾਧਨਾ ਸੁਣਨ ਤੇ ਖੜ੍ਹੀ ਹੈ। ਮਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇੱਕ ਗੁਰ ਕੀ Sikh ਸੁਣੀ। ਅਤੇ ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਸੁਣਦਿਆਂ ਹੀ ਦੁੱਖ ਤੇ ਪਾਪ ਨਾਸ ਹੋ ਜਾਂਦੇ ਨੇ। ਸੁਣਦਿਆਂ ਹੀ ਮਨੁੱਖ ਪੀਰ ਬਣ ਜਾਂਦਾ। ਸੁਣਨ ਦੀ ਤਾਂ ਇਤਨੀ ਮਹਿਮਾ ਹੈ। ਮੈਂ ਇਸ ਢੰਗ ਨਾਲ ਵੀ ਬਿਆਨ ਕਰਦਾ ਹੁੰਨਾ ਕਿ ਸਾਡੇ ਹਿੰਦੂ ਵੀਰ ਜਾਂਦੇ ਹਨ ਮੰਦਰ ਵਿੱਚ ਦਰਸ਼ਨ ਕਰਨ ਕਿਸੇ ਦੇਵੀ ਦੇਵਤੇ ਦੀ ਮੂਰਤੀ ਦੇ। ਸਾਰੀ ਸਾਧਨਾ ਦਰਸ਼ਨਾਂ ਤੇ ਖੜ੍ਹੀ ਹੈ, ਵੇਖਣ ਤੇ ਖੜ੍ਹੀ ਹੈ। ਸਾਡੇ ਮੁਸਲਮਾਨ ਵੀਰ ਜਾਂਦੇ ਹਨ ਮਸਜਿਦ ਵਿੱਚ ਨਮਾਜ਼ ਪੜ੍ਹਨ ਲਈ, ਸਾਰੀ ਸਾਧਨਾ ਪੜ੍ਹਨ ਤੇ ਖੜ੍ਹੀ ਹੈ।
Sikh ਜਾਂਦਾ ਹੈ ਗੁਰਦੁਆਰੇ ਸੁਣਨ ਦੇ ਲਈ ਗੁਰੂ ਦਾ ਸ਼ਬਦ। ਸਾਰੀ ਸਾਧਨਾ ਸੁਣਨ ਤੇ ਖੜ੍ਹੀ ਹੈ। ਵੇਖਣ ਨਾਲੋਂ ਥੋੜ੍ਹਾ ਜਿਹਾ ਔਖਾ ਹੈ ਪੜ੍ਹਨਾ, ਥੋੜ੍ਹਾ ਜਿਹਾ ਤਾਂ ਧਿਆਨ ਚਾਹੀਦਾ, ਪਰ ਪੜ੍ਹਨ ਨਾਲੋਂ ਬਹੁਤ ਹੀ ਔਖਾ ਹੈ ਸੁਣਨਾ। ਪੂਰੇ ਧਿਆਨ ਤੋਂ ਬਿਨਾਂ ਮਨੁੱਖ ਸੁਣ ਹੀ ਨਹੀਂ ਸਕਦਾ, ਚਾਹੇ ਆਪਣੀ ਰਸਨਾ ਉਚਾਰਨ ਪਈ ਕਰਦੀ ਹੋਵੇ, ਚਾਹੇ ਕਿਸੇ ਦੂਸਰੇ ਦੀ। ਸੁਣਨਾ ਬਹੁਤ ਹੀ ਔਖਾ ਹੈ। ਮੈਂ ਤਾਂ ਦੇਖਿਆ ਹੈ ਕਿ ਲੋਕੀ ਅਖੰਡ ਪਾਠ ਆਪਣੇ ਘਰ ਵਿੱਚ ਰੱਖ ਤਾਂ ਲੈਂਦੇ ਨੇ, ਪਰ ਉਸ ਕਮਰੇ ਵਿੱਚ ਵੜਨਾ ਹੀ ਭੁੱਲ ਜਾਂਦੇ ਨੇ ਕਿ ਕਿਤੇ ਸੁਣਨਾ ਨਾ ਪੈ ਜਾਏ। ਕੌਣ ਸੁਣਦਾ? ਸੁਣਨਾ ਹੀ ਤਾਂ ਬੰਦਗੀ ਹੈ। ਭੋਜਨ ਦੀ ਬੁਰਕੀ ਮੇਰੇ ਮੂੰਹ ਵਿੱਚ ਹੋਵੇ, ਪਾਣੀ ਦਾ ਘੁੱਟ ਮੇਰੇ ਮੂੰਹ ਵਿੱਚ ਹੋਵੇ ਤੇ ਮੈਂ ਥੱਲੇ ਆ ਕਰਾਂ, ਕੀ ਭੁੱਖ ਮਿਟੇਗੀ? ਕੀ ਪਿਆਸ ਮਿਟੇਗੀ? ਗੁਰੂ ਦਾ ਸ਼ਬਦ ਸਿਰਫ ਮੇਰੀ ਜ਼ੁਬਾਨ ਤੇ ਹੋਵੇ ਤੇ ਮੈਂ ਸੁਣਾਂ ਹੀ ਨਾ, ਇਹਦੇ ਨਾਲ ਕੀ ਹੋਣਾ? ਕੁਝ ਵੀ ਨਹੀਂ। ਅਠਾਰਾਂ ਅਠਾਰਾਂ ਘੰਟੇ ਪਾਠ ਕਰਨ ਵਾਲੇ ਅਖੰਡ ਪਾਠੀ ਮੈਂ ਦੇਖੇ ਨੇ, ਮਜਾਲ ਹੈ ਇੱਕ ਕਦਮ ਵੀ ਪ੍ਰਭੂ ਦੀ ਦੁਨੀਆ ਵਿੱਚ ਅੱਗੇ ਵਧੇ ਹੋਣ। ਉਸੇ ਤਰ੍ਹਾਂ ਹੀ ਕ੍ਰੋਧੀ, ਉਸੇ ਤਰ੍ਹਾਂ ਹੀ ਲੋਭੀ, ਝੂਠ ਬੋਲਣ ਵਾਲੇ ਤੇ ਅਹੰਕਾਰੀ। ਗੁਸਤਾਖੀ ਦੀ ਮਾਫੀ ਮੈਂ ਪਾਠੀਆਂ ਕੋਲੋਂ ਮੰਗ ਲਵਾਂ, ਮੈਂ ਵੀ ਇਸੇ ਹੀ ਸ਼੍ਰੇਣੀ ਵਿੱਚ ਹਾਂ। ਬਾਣੀ ਪੜ੍ਹਨ ਦਾ ਲਾਭ ਹੈ, ਬਾਣੀ ਦਾ ਪਤਾ ਚੱਲੇਗਾ, ਅਰਥ ਬੋਧ ਦਾ ਪਤਾ ਚੱਲੇਗਾ, ਕੰਠ ਵੀ ਹੋ ਸਕਦੀ ਹੈ, ਪਰ ਜ਼ਿੰਦਗੀ ਬਦਲੇਗੀ ਨਹੀਂ, ਭਾਵੇਂ ਸਾਰੀ ਜ਼ਿੰਦਗੀ ਪਾਠ ਕਰਦੇ ਰਹੋ। ਜ਼ਿੰਦਗੀ ਬਦਲੇਗੀ ਜਪ ਕਰਨ ਦੇ ਨਾਲ। ਤੇ ਜਪ ਵੀ ਕੋਈ ਇਸ ਤਰ੍ਹਾਂ ਕਰੇ, ਗਾਵੀਐ ਸੁਣੀਐ ਮਨ ਰਖੀਐ ਭਾਉ। ਅਤੇ ਮੈਂ ਇਹ ਵੀ ਅਰਜ਼ ਕਰਾਂ, ਪੜ੍ਹਨਾ ਸੌਖਾ ਹੈ, ਜਪਣਾ ਔਖਾ ਹੈ। ਜਪਣ ਤੋਂ ਮੁਰਾਦ ਜ਼ੁਬਾਨ ਉਚਾਰਨ ਕਰੇ ਤੇ ਮਨ ਸੁਣੇ। ਮਨ ਸੁਣਦਾ ਨਹੀਂ, ਬੜੇ ਬੜੇ ਜੋਗੀਆਂ ਦਾ ਨਹੀਂ ਸੁਣਦਾ, ਬੜੇ ਬੜੇ ਅਭਿਆਸੀਆਂ ਦਾ ਨਹੀਂ ਸੁਣਦਾ। ਅੱਵਲ ਤਾਂ ਜਪ ਉਹ ਕਰੇਗਾ ਜਿਸ ਨੂੰ ਪਤਾ ਚੱਲ ਜਾਏ ਸੰਸਾਰ ਦੁੱਖ ਹੈ, ਪਰਿਵਾਰ ਦੁੱਖ ਹੈ, ਸਭ ਦੁੱਖ ਹੈ, ਸਭ ਝੂਠ ਹੈ। ਇਸ ਦੁਨੀਆ ਦੇ ਵਿੱਚ ਜਿਸ ਦਿਨ ਇਸ ਅਸਲੀਅਤ ਦਾ ਪਤਾ ਚੱਲੇਗਾ, ਉਸ ਦਿਨ ਮਨੁੱਖ ਜਪ ਕਰੇਗਾ, ਪ੍ਰਭੂ ਦੀ ਤਲਾਸ਼ ਕਰੇਗਾ। ਇਹ ਸੰਸਾਰ ਹੀ ਸਭ ਕੁਝ ਹੈ, ਪਰਿਵਾਰ ਹੀ ਸਭ ਕੁਝ ਹੈ, ਇਹ ਪਦਾਰਥ ਹੀ ਸਭ ਕੁਝ ਹਨ, ਪਰਮਾਤਮਾ ਕੁਝ ਵੀ ਨਹੀਂ। ਇਹ ਅਜੇ ਸੰਸਾਰ ਤੋਂ ਉਦਾਸ ਨਹੀਂ ਹੋਇਆ, ਇਹ ਨਿਰੰਕਾਰ ਦੀ ਤਲਾਸ਼ ਨਹੀਂ ਕਰੇਗਾ। ਸੰਸਾਰ ਤੋਂ ਉਦਾਸ ਹੋ ਕੇ ਪਰਮਾਤਮਾ ਦੀ ਤਲਾਸ਼ ਕਰੇਗਾ, ਫਿਰ ਜਪ ਕਰੇਗਾ। ਤੇ ਜਿਸ ਦਿਨ ਜਪ ਕਰਦਿਆਂ ਕਰਦਿਆਂ ਮਨ ਥੋੜ੍ਹਾ ਜਿਹਾ ਨੇੜੇ ਚਲਾ ਗਿਆ, ਇੱਕ ਰਸ ਬਣ ਜਾਏਗਾ, ਪਰੰਤੂ ਵਕਤੀ ਬਣੇਗਾ, ਰਸ ਚਲਾ ਜਾਏਗਾ। ਉੱਥੋਂ ਇੱਕ ਪੀੜਾ ਦਾ ਜਨਮ ਹੁੰਦਾ ਹੈ, ਉਸ ਤੋਂ ਪਹਿਲੇ ਨਹੀਂ। ਉਹ ਪੀੜਾ ਹੈ ਧਾਰਮਿਕ। ਔਲਾਦ ਨਹੀਂ ਹੈ, ਇੱਕ ਪੀੜਾ ਹੈ। ਧਨ ਨਹੀਂ ਹੈ, ਇੱਕ ਪੀੜਾ ਹੈ। ਮਨ ਭਾਉਂਦੇ ਪਦਾਰਥ ਨਹੀਂ ਮਿਲੇ ਜਾਂ ਮਨ ਭਾਉਂਦੇ ਸੰਬੰਧ ਨਹੀਂ ਜੁੜੇ, ਇੱਕ ਪੀੜਾ ਹੈ।
ਇਸ ਨਵੀਂ ਪੀੜਾ ਦੇ ਸ਼ੁਰੂ ਹੁੰਦਿਆਂ ਬਾਕੀ ਸਭ ਬੇਮਾਇਨੇ ਹੋ ਜਾਂਦੀਆਂ ਨੇ। ਜਿਤਨੀ ਵੀ ਭਗਤ ਹਨ, ਉਹ ਬਹੁਤ ਵੱਡੀ ਪੀੜਾ ਤੋਂ ਲੰਘਦੇ ਹਨ, ਤਾਂ ਜਾ ਕੇ ਉਹਨਾਂ ਨੂੰ ਬਹੁਤ ਵੱਡਾ ਆਨੰਦ ਪ੍ਰਾਪਤ ਹੁੰਦਾ ਹੈ। ਇਹ ਪੀੜਾ ਅਜੇ ਆਮ ਮਨੁੱਖਾਂ ਅੰਦਰ ਪੈਦਾ ਹੋ ਸਕੇ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਆਮ ਮਨੁੱਖਾਂ ਅੰਦਰ ਅਜੇ ਸੰਸਾਰੀ ਪੀੜਾ ਹੈ, ਕਿਸੇ ਨੂੰ ਪਰਿਵਾਰ ਦੀ ਪੀੜਾ।